ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਇਹਨੂੰ ਲੱਗਦੀ ਪੱਟੀ, ਬਾਈ ਰਾਜਪਾਲ ਦੇ ਘਰ। ਆਓ ਵਧੇਰੇ ਜਾਣਕਾਰੀ ਲੈਂਦੇ ਹਾਂ। ਤੁਹਾਡਾ ਵੀ ਫਰਜ਼ ਬਣਦਾ ਹੈ ਆਪਣੀ ਪੂਰੀ ਨਰਖ ਪਰਖ ਕਰਕੇ ਲੈ ਕੇ ਜਾਣਾ ਕਿਉਂਕਿ ਪੈਸੇ ਲਾਉਣੇ ਆ। ਤੇ ਆਓ ਲਈਏ ਡਿਟੇਲ ਆਪਣੇ ਬਾਈ ਰਾਜ ਤੋਂ, ਕਰੀਏ ਗੱਲਬਾਤ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਰਾਜ ਸਾਹਿਬ ਠੀਕ ਠਾਕ ਆ?
ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਚਾਹੀਦੀ ਆ। ਤੇ ਅੱਜ ਫਿਰ ਕਿੰਨੀਆਂ?
ਦੋ ਮੱਝਾਂ, ਦੋ ਗਾਈਂ।
ਦੋ ਗਾਈ, ਠੀਕ ਆ। ਤੇ ਐਡਰੈਸ ਨੋਟ ਕਰਾਈਏ ਆਪਣੇ ਭੈਣ ਭਰਾਵਾਂ ਨੂੰ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ।
ਤੇ ਅੰਮ੍ਰਿਤਸਰ ਵੀ 40-50 ਕਿਲੋਮੀਟਰ, ਤਰਨਤਾਰਨ ਵੀ ਤੇ ਮਖੂ ਜੀਰਾ ਵੀ 40-50 ਕਿਲੋਮੀਟਰ ਹੀ ਆ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ 8728055139।
ਹਾਂ, ਠੀਕ ਹੈ ਜੀ। ਤੇ ਪਹਿਲੇ ਨੰਬਰ ਤੋਂ ਕਰੀਏ ਨੀਲੀ ਰਾਵੀ ਹਨਾ, ਕਾਲੀ ਨੀਲੀ ਰਾਵੀ।
ਹਾਂਜੀ, ਨੀਲੀ ਰਾਵੀ।
ਕਿੰਨਵਾਂ ਸੂਆ ਤੇ ਕਿੰਨਾ ਦੁੱਧ ਆ?
ਤੀਜਾ ਸੂਆ ਹੋਊਗਾ।
ਤੇ ਦੁੱਧ ਕਿੰਨਾ?
ਦੁੱਧ 10 ਲੀਟਰ ਤੇ 9 ਲਾਓ।
ਬੱਚਾ?
ਬੱਚਾ ਕੱਟਾ।
ਲਿਆਓ ਕੱਟਾ ਲੱਗ ਇੱਥੇ, ਲਿਆਓ ਜੀ।
ਕੱਟਾ ਲਿਆ ਰਾਜੂ ਦੇ।
ਖੁੱਲ ਗਏ ਇਹਨੂੰ ਤੋਰਾ ਤਰਾ ਨਜ਼ਰ ਕਰਾਈਏ ਚੈੱਕ। ਲਓ ਭਾਈ ਸੱਜਣੋ, ਤੇ ਤੀਜਾ ਸੂਆ ਦੱਸ ਰਹੇ ਆ ਤੇ ਨੀਲੀ ਰਾਵੀ ਦੇ ਵਿੱਚ ਜਿਹੜੀ ਪੈਂਦੀ ਆ।
ਲੋਰੀ ਘੱਟੇ ਉਹਨੇ।
ਲਓ ਜੀ, ਲਓ ਜੀ, ਤੋਰਾ ਤਾਰਾ ਦੇਖ ਸਕਦੇ, ਕਰ ਲਓ ਚੈੱਕ। ਬੰਦ ਹੋ ਜੀ, ਉਹ ਤੇ ਬੰਦ ਲਾਇਓ ਵੀਰ ਜੀ, ਲਾਇਓ।
ਕੱਟਾ ਵੀ ਲੈ ਜਾ।
ਲਓ ਜੀ,
ਇਹਦੇ ਥੱਲੇ ਵਿੱਚ ਪੈਰ ਦੇ ਰੋੜ ਹੀ ਪੱਕੇ ਥਾਂ ਤੋਂ ਜ਼ਿਆਦਾ ਫੀਡ ਬਣਾਉਂਦੀ।
ਲਓ ਜੀ,
ਹਾਂ, ਤੇ ਕੱਚੇ ਥਾਂ ਤੋਂ ਘੱਟ ਆ ਲੱਗੀ।
ਤੀਜਾ ਸੂਆ ਏ ਤੇ ਡੇਂਗਾ ਟੇਢਾ ਚੀਰ ਤੇ ਬਿੱਲੀ ਮਣਕੀ ਜਿਹੜੀ ਅੱਖ ਸੱਜਣੋਂ ਪੈ ਗਈ। ਠੀਕ ਹੈ ਜੀ। ਲਓ ਜੀ, ਦੁੱਧ 10 ਕਿਲੋ ਪ੍ਰੋਪਰ ਤਿਆਰ ਆ। ਠੀਕ ਹੈ ਜੀ। ਮਗਰ ਉਹ ਸਾਹਮਣੇ ਮੇਲ ਕਾਫ ਕੱਟਾ ਮਗਰ।
ਕੱਟਾ ਮਗਰ ਹੈ।
ਠੀਕ ਹੈ ਜੀ। ਤੇ ਬਾਈ ਰਾਜ ਦੇ ਕਿੰਨੇ ਦੇਣੀ ਆਪਾਂ?
ਮੁੱਲ ਇਹਦਾ 70,000 ਆ।
ਅੱਛਾ,
2000 ਛੱਡ ਦਾਂਗੇ।
ਹੋਰ ਵੀ ਹੁੰਦਾ ਮਾਨਤਨ?
ਚੱਲ 1000 ਹੋਰ ਕਰ ਦਾਂਗੇ, 67 ਦੀ ਦੇ ਦਾਂਗੇ।
ਚਲ ਅੱਠ ਦੇ ਦਾਂਗੇ, ਚੱਲ ਕੋਈ ਨਹੀਂ।
67,000 ਦੀ, 66 ਦੀ ਦੇ ਦਈਏ,
ਹੂੰ। ਚੱਲ 66.5 ਦੀ ਹੋ ਗਈ, ਇਹਦੋਂ ਘੱਟ 100 ਰੁਪਈਆ ਛੋੜ ਵੀ ਨਹੀਂ ਹੋਣੀ ਹੁਣ।
66.5 ਤੋਂ 66 ਪੂਰੇ ਦੀ ਦੇ ਦਈਏ।
ਹਾਂਜੀ।
ਤੇ ਆਹ 500 ਉੱਤੇ ਰੱਖਣਾ ਹੀ ਰੱਖਣਾ ਹੈ।
ਨਹੀਂ ਨਹੀਂ ਨਹੀਂ, 66.5 ਦੀ ਰੱਖਣੇ ਦੱਸਿਆ ਕਿ
ਦੱਸਿਆ ਕਿਸੇ ਨੇ?
ਚੰਗੀ ਮੱਝ ਹੈਗੀ, ਠੰਡੀ ਮੱਝ ਹੈ,
ਲਓ ਜੀ, ਠੀਕ
ਲੱਗੇ ਪੂਰੇ ਕਰਨ ਵਾਲੀ ਗੱਲ ਆ।
ਕੋਈ ਮਰਜ਼ੀ ਸੂਏ।
ਹੈ ਜੀ। ਤੇ ਦੂਜੇ ਨੰਬਰ ਤੇ ਆ ਗਈ ਬੂਰੀ। ਕਿਆ ਬਾਤਾਂ ਹੈ, ਇਹ ਬੂਰੀ ਰੱਤੀ
ਹਾਂ, ਬੂਰੀ ਵੀ ਤੇ ਨਾਲ ਨੀਲੀ ਰਾਵੀ ਵੀ ਆ।
ਨੀਲੀ ਗਾਵੀ ਹੈ।
ਨੀਲੀ ਰਾਵੀ ਵੀ ਆ ਹਨਾ।
ਚਾਰੇ ਖੁਰ ਤੋਂ ਉੱਤੇ ਡਿੰਗਾ ਚੀਰ।
ਕਿੰਨਵਾਂ ਸੂਆ ਆ ਗਈ?
ਸੂਆ ਨਾ ਦੂਜਾ ਦੱਸੀ ਆ, ਵੇਖੋ ਅੱਗੋਂ ਹੁਣ ਤੀਜੇ ਵੀ ਹੋ ਸਕਦੀ ਹੈ, ਉਸ ਤਰ੍ਹਾਂ ਦੂਜੇ ਹੀ ਆ।
ਕੱਟੀ ਕੱਟਾ ਮਗਰ
ਕੱਟਾ ਮਗਰ
ਕੱਟਾ ਮਗਰ ਕੱਟਾ।
ਖੁੱਲ ਗਏ, ਰਾਤੀ ਸੂਈ ਅਜੇ।
ਰਾਤੀ ਸੂਈ ਰਾਤੀ ਆ ਪੁੜੇ ਵੀ ਨਹੀਂ ਚੁੱਕੇ ਅਜੇ ਤੇ।
ਹਾਂ, ਪੂੜੇ ਵੀ ਨਹੀਂ ਚੁੱਕੇ। ਕਿੰਨਾ ਬੌਲਾ?
ਬੌਲਾ ਇਹਦੇ ਥੱਲੇ ਉਹ 8 ਲੀਟਰ, 8 ਲੀਟਰ ਹੋਊ।
8 ਕਿੱਲੇ ਹਨਾ।
ਹਾਂਜੀ ਹਾਂਜੀ, ਪਿਓਰ ਪੂਰੀ ਨੀਲੀ ਰਾਵੀ ਦੀ।
ਪਿਓਰ ਬੂਰੀ ਆ ਗਈ, ਨੀਲੀ ਚ ਆ ਗਈ, ਨੀਲੀ ਰਾਵੀ।
ਰਾਤੀ ਸੂਈ ਹੈ ਤਾਜੀ।
ਸਿੰਗ ਮਾੜਾ ਜਿਹਾ ਖੁੱਲਾ, ਬਾਕੀ ਚਗਲੀਦਾਰ ਹੈ ਨਾ।
ਹਾਂ, ਜ਼ੋਰ ਵੀ ਪਾਦੀ ਚੰਗੀ,
ਹਾਂ ਲਓ ਜੀ,
ਅਜੇ ਨਾ ਸੂਚ ਆਈ ਮੱਝ
ਲਿਓ ਜੀ,
ਜ਼ੋਰ ਵੀ ਚੰਗੀ ਪਾਈ ਹੈ।
ਠੀਕ ਹੈ।
ਹਾਂ, ਉਹ ਜਾ ਤੋਂ ਬਣਾ ਕੰਮ ਕਰੋ।
ਲਓ ਜੀ, ਲਓ ਜੀ, ਕਿਆ ਬਾਤਾਂ ਹੈ।
ਨੀਚੇ ਮਰੀ ਜਾਂਦਾ।
ਬੂਰੀ ਤੇ ਨੀਲੀ ਰਾਵੀ, ਮਗਰ ਵੀ ਮੇਲ ਕਾਫ ਹੈ।
ਹਾਂਜੀ ਹਾਂਜੀ,
ਠੀਕ ਆ। ਤੇ ਸੂਆ ਆ ਗਈ ਕਿੰਨਵਾਂ? ਤੀਜਾ ਹਨਾ।
ਦੂਜਾ ਉਹਨਾਂ ਦੂਜਾ ਦੱਸ ਕੇ ਦਿੱਤੀ ਆ।
ਉਹਨਾਂ ਦੂਜਾ ਦੱਸ ਕੇ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਤੀਜੇ ਦੀ ਬਣਦੀ ਬੁੰਦੀ ਚੰਗੀ ਪੂਰੀ ਬਣ ਜਾਂਦੀ।
ਠੀਕ ਆ ਜੀ। ਤੇ
ਅੱਜ ਸੂਚ ਆਈ ਮੱਝ, ਅੱਜ ਸੂਚ
ਹਾਂ ਹਨਾ,
ਚੰਗੀ ਮੱਝ ਹੈ, ਚੰਗੀ ਮੱਝ ਹੈ।
ਆਈ ਆ ਮੱਝ, ਥੱਲਿਓਂ ਪੂਰੀ ਬਣਦੀ ਆ।
ਠੀਕ ਆ। ਤੇ ਹੁਣ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ 70 ਹੀ ਆ, ਇੱਕੋ ਬਰਾਬਰ ਦੀ ਜਿਹੜੀ ਮਰਜ਼ੀ ਕੋਈ ਲੈ ਜੇ।
ਅੱਛਾ, 66 ਦੀ।
ਸਾਢੇ ਛਿਆਹਠ ਛਿਆਹਠ ਦੀਆਂ ਦੋਵੇਂ ਜਿਹੜੀ ਮਰਜ਼ੀ ਲੈ ਲੇ।
ਅੱਛਾ ਠੀਕ
ਹਾਂਜੀ
ਬੱਚਾ ਮਗਰ,
ਹੈ।
ਹਾਂਜੀ, ਤੇ ਇਹ ਰਾਤੀ ਸੂਈ ਆ, ਉਹ ਵੇਖ ਲਓ 15 ਦਿਨਾਂ ਦੀ ਹੋਊ ਸੂਈ ਵੀ।
ਤੇ
ਹਾਂਜੀ, ਉਹਦੀ ਫੈਂਟ 11 ਜੋ 10 ਤੋਂ ਵੀ ਬਾਹਰ ਐ ਮੱਝ ਦੀ।
ਆਹ ਇੰਨੇ ਕੁ ਦੀ ਹੋਊਗੀ ਹਨਾ। ਅੱਛਾ, ਕਢਾਈ ਆ।
ਹਾਂ, ਕਢਾਈ ਫੈਂਟ ਇਹਦੀ ਕਿ 10 ਤੋਂ ਵੀ ਫੈਂਟ ਬਾਹਰ ਜੋ ਇਹਦੀ।
ਬੱਚਾ ਮਗਰ
ਠੀਕ ਹੈ। ਤੇ ਦੂਜੇ ਨੰਬਰ ਤੇ ਇੱਕ ਆ ਗਈ ਤੀਜੇ ਤੇ।
ਚੰਗਾ ਕੱਟਾ ਹੈ।
ਤੇ ਇਹਦੀ ਵੀ ਦੁੱਧ ਦੀ 12 ਲੀਟਰ ਦੀ ਨਾਲ ਗਰੰਟੀ ਦਿੱਤੀ 13 ਦੇ ਘਰ ਵਾਲਿਆਂ ਘਰਿਆਲਿਓਂ ਲਈ ਹੈ।
ਆਇਆ ਠੀਕ ਹੈ ਜੀ। ਆ ਗਾਂ ਕਿੰਨਵਾਂ ਸੂਆ ਆ ਗਈ ਵੈੜ?
ਅੱਗੇ ਗਊ ਆ ਗਈ, ਇਹ ਤੀਜੀ ਹੋਊਗੀ ਇਹ ਵੀ।
ਦੂਜੇ। ਬਾਕੀ ਨਹਾਉਣ ਧੋਣ ਵਾਲੀ ਕਰਕੇ ਹੁਣੇ ਤੁਰੀ ਆਈ ਕਰਕੇ ਨਵਾਈ ਨਹੀਂ ਤਾਂ।
ਹਾਂਜੀ ਹਾਂਜੀ, ਇਹ ਨਾ ਕਿਸੇ ਸਾਂਭੀ ਨਹੀਂ, ਹਾਂ ਤੁਰੀ ਆਈ ਅੱਜ, ਨਵਾਈ ਨਹੀਂ ਅਜੇ।
ਇਹ ਗੱਡੀ ਵੱਛੀ ਆ ਗਈ ਮਗਰ।
ਬੱਚੀ ਹੈ,
ਹਾਂਜੀ ਬੱਚੀ, ਤੁਹਾਨੂੰ ਕਿਹਾ ਸ਼ਾਮਾਂ ਨੂੰ ਆਇਓ, ਤੁਸੀਂ ਟਾਈਮ ਨਾਲ ਆ ਗਏ, ਨਹੀਂ ਤੇ ਨਵਾ ਦੇਣੀ।
ਸਾਨੂੰ ਵਾਹਵਾ ਦਿਨ ਹੋ ਗਏ ਸੀ, ਅਸੀਂ ਆ ਚੱਲ ਅੱਜ ਫਿਰ ਲਗਨ ਖੁੱਲ ਗਏ, ਤੋਰ ਗਏ ਜੀ।
ਆਹ ਚੱਲ ਖੋਲ ਅੱਗੇ।
ਚੰਗੀ ਬੱਚੀ ਹੈ।
ਵੱਛੀ ਬੜੀ ਵਧੀਆ ਮਗਰ ਇਹਦੇ।
ਵੱਛੀ ਵੇਖ ਕਿੱਡੀ ਸੋਹਣੀ ਹਨਾ।
ਹਾਂ, ਵੱਛੀ ਬਹੁਤ ਸੋਹਣੀ ਹੈ।
ਲਓ ਜੀ, ਕਿਆ ਬਾਤਾਂ ਹੈ। ਦੁੱਧ 10 ਕਿਲੋ ਆ।
ਹਾਂ, ਪੱਕਾ।
ਥਣ ਥੁਣ ਪ੍ਰੋਪਰ ਸਹੀ ਓਕੇ ਆ।
ਨਹੀਂ, ਇਹਦਾ ਪਿਛਲੇ ਥਣ ਘੱਟ ਜੋ, ਬਹਿਣੀ ਤੇ ਦੂਜਾ ਹਾਂ ਧਾਰਾਂ, ਇੱਕ ਥਣ ਧਾਰਾਂ ਵੱਧ ਜੋ।
ਇੱਕ ਤਾਂ ਘੱਟ ਹੈ ਨਾ, ਇੱਕ ਥਾਂ 'ਚ ਵੱਧ ਧਾਰਾਂ।
ਹਾਂਜੀ ਹਾਂਜੀ
ਲਓ ਭਈ ਸੱਜਣੋ, ਇੱਕ ਥਾਂ ਦੀਆਂ ਧਾਰਾਂ ਜਿਹੜੀਆਂ ਕਬਹਿਣੀ ਵਾਲਾ ਉਲਟ ਬੰਨਿਆ ਨਾ, ਇਹਦੀਆਂ ਧਾਰਾਂ ਘੱਟ ਆ।
ਹਾਂਜੀ, ਬਹਿਣੀ ਵਾਲੇ ਦੁੱਧ ਜ਼ਿਆਦਾ।
ਲਾਇਆ ਲਾਇਆ ਵੀਰ। ਤੇ ਬਾਕੀ ਵੈੜ ਦੂਜਾ ਸੂਆ ਹੀ ਹੋਊਗੀ, ਰੰਗ ਢੰਗ ਸੋਹਣਾ ਹੈ, ਡੱਬੀ ਆ।
ਹਾਂਜੀ, ਦੂਜਾ
ਲਓ ਜੀ, ਮੁੱਲ ਬੜਾ ਇਸ ਫਾਰਮ ਤੋਂ ਆਪਾਂ ਨੂੰ ਵੇਖਣ ਨੂੰ ਜਾਇਜ਼ ਮਿਲਦਾ ਹੈ ਜਦੋਂ ਵੀ ਪਸ਼ੂ ਖਰੀਦ ਕੇ। ਲਓ ਜੀ, ਥਣ ਥੁਣ ਸੋਹਣੇ ਬਾਕੀ। ਤੇ ਇਹਦੀ ਫਿਰ ਕੀਮਤ
ਮੁੱਲ ਇਹਦਾ ਸੰਧੂ ਸਾਹਿਬ ਕੀਮਤ 20,000 ਆ, 18,000 ਦੀ ਦੇ ਦਾਂਗੇ।
ਸਿਰਫ ਹੋਰ ਘਟਾਓਗੇ ਲੱਗਦਾ
ਹਾਂਜੀ, ਹੋਰ 1000 ਕਰ ਦਾਂਗੇ, 17 ਦੀ ਦੇ ਦਾਂਗੇ,
ਵਾਹ ਜੀ ਵਾਹ,
ਹੈ?
17 ਦੀ ਦੇ ਦਾਂਗੇ।
ਵਾਹ ਜੀ
17 ਦੀ।
ਹਾਂਜੀ
ਵਾਹ ਜੀ ਵਾਹ।
ਮੈਂ ਨਾ ਕਿਆ ਬਾਤਾਂ ਫਿਰ ਤੇ ਆਨੰਦ ਬੰਨ ਤੇ।
ਹਾਂ,
ਫਿਰ ਤੀਜੀ ਉਹ ਵਿਖਾਈਏ ਚੌਥੇ ਨੰਬਰ ਤੇ ਉਧਰ ਵੱਜੀ ਆ।
ਹਾਂਜੀ, ਉਹ ਸਹੀ ਹੈ।
ਠੀਕ ਆ ਜੀ। ਲਓ ਭਈ ਸੱਜਣੋ, ਚੌਥੇ ਨੰਬਰ ਤੇ
ਇੱਧਰਲਾ ਇੱਧਰ ਉਰਲਾ ਹੈ, ਉਰਲਾ ਤੱਕਦੀ ਹੈ।
ਇਹ ਖੀਰੇ ਵਾਲਾ।
ਤੁਹਾਨੂੰ ਵਿਖਾਉਣੇ ਆ।
ਲਓ ਵੀ ਸੱਜਣੋ, ਚੌਥੇ ਨੰਬਰ ਤੇ ਆ ਗਈ ਵੱਛੀ, ਪਹਿਲਾ ਸੂਆ ਸੂਈ ਤੇ ਮਗਰ ਵੀ ਵੱਛੀ ਕਿੱਡੀ ਪਿਆਰੀ ਆ।
ਇਹ ਚੜਨੀ YouTube।
ਠੀਕ ਆ ਜੀ। ਤੇ ਬਾਈ ਰਾਜ, ਕਿੰਨਾ ਇਹਦਾ ਥੱਲੇ ਬੌਲਾ ਤੇ ਕੀ ਹਿਸਾਬ ਆ?
ਇਹ 8 ਲੀਟਰ ਬੋਲਾ ਇਸ ਵੇਲੇ ਭਾਜੀ।
8 ਕਿਲੋ ਬੌਲਾ।
ਹਾਂਜੀ ਹਾਂਜੀ ਹਾਂਜੀ।
ਖੋਲ ਕੇ ਤੋਰਾ ਕਰਾਈਏ ਚੈੱਕ। ਲਓ ਵੀ ਸੱਜਣੋ, ਪਹਿਲਾ ਸੂਆ ਸੂਈ ਆ ਤੇ 8 ਕਿਲੋ ਬੌਲੇ ਤੋਂ ਸਟਾਰਟਿੰਗ ਆ।
ਵੱਛੀ ਪਹਿਲਣ।
ਪਹਿਲਾ ਸੂਆ ਹੀ ਵਹਿੜ ਆ ਤੇ ਪਹਿਲੇ ਸੂਏ ਗਾਂ ਵੱਛੀ, ਮਗਰੇ ਵੱਛੀ ਹੈ। ਲਓ ਜੀ, ਕਿਆ ਬਾਤਾਂ। ਅਡਰ ਕੁਆਲਿਟੀ ਵੀ ਸੋਹਣੀ ਆ, ਸਾਫ ਸੁਥਰੀ ਲੱਗੀ ਆ।
ਅਜੇ ਚੁਆਈ ਅੱਧ ਚ ਆਈ ਆ।
ਹਾਂ,
12 ਵਜੇ ਵੀਡੀਓ ਬਣ ਦਿੱਤੀ ਆ।
ਆਓ ਜੀ, ਟਾਈਮ 12 ਕੁ ਵਜੇ ਦਾ ਹੀ ਆ ਤੇ ਸ਼ਾਮ ਨੂੰ ਤੇ ਪੂਰੀ ਬਣ ਜਾਊਗੀ ਹਨਾ।
ਸਾਰੇ ਡੰਗਰਾਂ ਦੀ ਚੁਆਈ ਸਵੇਰ ਦੀ ਆ।
ਲਓ ਜੀ, ਪੂਰੀ ਸੋਹਣੀ ਆ ਵਹਿੜ, ਮੂੰਹ ਮੱਥੇ ਲੱਗਦੀ ਆ ਤੇ ਵੱਛੀ ਵਾਲੀ ਪਿਆਰੀ ਮਗਰ। ਠੀਕ ਆ ਜੀ। ਬਾਈ ਰਾਜ, ਇਹਦੀ ਫਿਰ ਡਿਮਾਂਡ ਕੀ ਤੇ ਕਿੰਨੇ ਦੇ ਦਈਏ?
ਡਿਮਾਂਡ 30 ਆ, 28,000 ਦੀ ਦੇ ਦੀ।
ਹੋਰ ਕਰ ਦਈਏ?
27 ਦੀ ਦੇ ਦਾਂਗੇ।
ਹੋਰ ਹੁੰਦਾ ਕੋਈ?
26 ਦੀ ਦੇ ਦਾਂਗੇ ਯਾਰ।
25 ਦੀ ਜਾਣ ਦਈਏ?
ਨਹੀਂ, 26 ਦੀ ਕਿੰਨੀ।
ਹੈਂ, ਦੇ ਦਈਏ। 26 ਮਾੜੀ ਹੁੰਦੀ ਉਂਝ ਹੀ।
ਚੱਲ ਜਾਣ ਦੇ, ਜਾਣ ਦੇ।
ਲਓ ਵੀ ਸੱਜਣੋ, ਇਹ 25,000 ਦੀ ਜਿਹੜੀ ਫਿਕਸ ਰਾਜ ਕਹਿੰਦਾ ਦੇ ਦਾਂਗੇ। ਪਹਿਲਾ ਸੂਆ ਵਹਿੜ ਆ ਤੇ ਕਨੈਕਟ ਨੰਬਰ ਬਾਈ ਦਾ ਚੱਲਦਾ, ਆਪਣੀ ਨਰਕ ਪਰ ਕਰਕੇ ਲੈ ਜਿਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਰੱਬ ਰਾਖਾ ਜੀ।